ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਵੱਲੋਂ ਕੱਲ੍ਹ ਮੀਡੀਆ ਖਿਲਾਫ ਕੀਤੀ ਗਈ ਬਿਆਨਬਾਜ਼ੀ ਅਤੇ ਆਟਾ ਦਾਲ ਸਕੀਮ ਦਾ ਫਾਇਦਾ ਲੈਣ ਵਾਲਿਆਂ ਨੂੰ ਭਿਖਾਰੀ ਕਹਿਣ ਅਤੇ ਸੈਕਸ ਸਕੈਂਡਲ 'ਚ ਫਸੇ ਆਪ ਵਿਧਾਇਕ ਸੰਦੀਪ ਕੁਮਾਰ ਦੇ ਵਿਰੋਧ ਵਿੱਚ ਅਕਾਲੀ ਦਲ ਆਗੂਆਂ ਨੇ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ। ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਆਪ ਪਾਰਟੀ ਦੀ ਲੀਡਰਸ਼ਿਪ ਦਾ ਝਗੜਾ ਇਸ ਗੱਲ ਦਾ ਸਬੂਤ ਹੈ ਕਿ ਆਮ ਆਦਮੀ ਪਾਰਟੀ ਘਬਰਾ ਗਈ ਹੈ। ਇਸ ਮੌਕੇ ਅਕਾਲੀ ਦਲ ਦੇ ਆਗੂਆਂ ਨੇ ਆਪ ਲੀਡਰਸ਼ਿਪ ਦੀ ਜੰਮ ਕੇ ਨਿੰਦਾ ਕੀਤੀ।
ਕੇਜਰੀਵਾਲ ਦੀ ਜਿਹੜਾ ਮੰਤਰੀਆਂ ਦਾ ਨੰਗਾ ਚਿੱਠਾ, ਅੱਗੇ ਵੀ ਬਹੁਤ ਜ਼ਿਆਦਾ ਵੱਡੇ ਤਾਦਾਦ 'ਚ ਉਹਦੇ ਜਿਹੜੇ ਐਮਐਲਏ ਮੰਤਰੀ ਨੇ, ਉਹ ਆਪਣੀਆਂ ਗਲਤੀਆਂ ਕਰਕੇ ਜੋ ਲੋਕਾਂ ਨਾਲ ਉਹਨਾਂ ਨੇ ਧੋਖੇ ਕੀਤੇ, ਜੋ ਉਹਨਾਂ ਨੇ ਕੀਤਾ, ਪਰ ਇਹ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਵੀ ਜਿਹੜਾ ਸੰਦੀਪ ਉਹਨਾਂ ਦਾ ਜਿਹੜਾ ਮੰਤਰੀ ਆ, ਉਹ ਅੱਜ ਇਹੋ ਜਿਹੇ ਘਿਨਾਉਣੇ ਕਾਰਨਾਮੇ ਉਹਦੇ ਸਾਹਮਣੇ ਆਏ ਆ ਜੋ ਬਹੁਤ ਹੀ ਸ਼ਰਮਸਾਰ ਵਾਲੇ ਆ। ਤੇ ਇਹ ਜਿਹੜਾ ਕਾਰਾ ਕੀਤਾ, ਇਹ ਉੱਥੇ ਭਗਵੰਤ ਮਾਨ ਸ਼ਰਾਬੀ ਨੇ ਜਿਹੜੇ ਸਾਡੇ ਸਤਿਕਾਰਯੋਗ ਭਾਈਚਾਰੇ ਦੇ ਗਰੀਬ ਲੋਕਾਂ ਨੂੰ ਜਾਂ ਲੋੜਵੰਦ ਪਰਿਵਾਰਾਂ ਨੂੰ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਦੇ ਕੇ ਨੀਲੇ ਕਾਰਡ ਬਣਾਏ ਸੀ, ਉਹਨਾਂ ਨੀਲੇ ਕਾਰਡ ਧਾਰਕਾਂ ਨੂੰ ਜਿਹੜਾ ਇਹਨੇ ਭਿਖਾਰੀ ਕਿਹਾ ਹੈ, ਇਹ ਬਹੁਤ ਵੱਡਾ ਮਜ਼ਾਕ ਹੈ। ਮੈਂ ਸਮਝਦਾ ਇਹ ਉਹ ਵੀਰ ਜਿਨ੍ਹਾਂ ਨੂੰ, ਉਹ ਪਰਿਵਾਰ ਜਿਨ੍ਹਾਂ ਨੂੰ ਇਹਨੇ ਐਡੀ ਭੱਦੀ ਪ੍ਰਸ਼ਾਵਲੀ ਵਰਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ ਉਹੀ ਦੇਣਗੇ।
ਇਸ ਕਰਕੇ ਅੱਜ ਜਿਹੜਾ ਇਸਤਰੀ ਅਕਾਲੀ ਦਲ ਵੱਲੋਂ ਉਹਦਾ ਪਿੱਟ ਸਿਆਪਾ ਕੀਤਾ, ਲੋਕ ਭਲੀ ਭਾਂਤ ਜਾਣੂ ਨੇ। ਔਰ ਅੱਜ ਦਾ ਇਹ ਪ੍ਰੋਟੈਸਟ ਕਰਕੇ ਅਸੀਂ ਆਮ ਜਨਤਾ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹਦੇ ਝਾਂਸੇ ਵਿੱਚ ਨਾ ਆ ਜਿਓ। ਇਹਨਾਂ ਦੇ ਐਮਪੀ ਜਿਹੜੇ ਆ, ਉਹ ਸਟੇਜਾਂ ਤੇ ਆ ਕੇ ਬੋਲਦੇ ਆ ਵੀ ਇਹ ਇੱਕ ਭਿਖਾਰੀਆਂ ਨੂੰ ਕਾਰਡ ਦਿੱਤੇ ਗਏ ਬਣਾ ਕੇ। ਇਹਨੇ ਆਮ ਪਬਲਿਕ ਦੇ ਨਾਲ ਜਿਹੜਾ ਇਹ ਮਜ਼ਾਕ ਕੀਤਾ, ਇਹਦੀਆਂ ਸਹੀ ਸਹੀ ਜਿਹੜੀਆਂ ਅਸਲੀਅਤ ਬਿਲਕੁਲ ਪਬਲਿਕ ਦੇ ਸਾਹਮਣੇ ਆ ਰਹੀ ਆ।
Bureau report, Punjab Now.